ਕੀ ਹਾਲ ਆ ਬਾਈ, ਠੀਕ ਹੋ ਸਾਰੇ? ਬਾਈ ਦੱਸ ਕੀ ਹਾਲ ਆ, ਠੀਕ ਠਾਕ ਹੋ?
ਬੰਦੇ ਆਪਣੇ ਇੱਥੇ ਹੀ ਸਾਰੇ
ਇੱਥੇ ਆ ਬਾਈ, ਇੱਥੇ ਹੀ ਆ।
ਇੱਥੇ ਹੀ ਅਸੀਂ ਵੀ ਹੁਣ
ਲੱਗਦਾ ਪੰਜਾਬ ਨੂੰ ਮਾਰ ਦੇਣਗੇ, ਐ ਤਾਂ ਮਾਰਦੀਆਂ ਸਾਜ਼ਿਸ਼ਾਂ।
ਦੁਨੀਆ ਦੀ ਤਾਕਤ ਨਹੀਂ ਜਿਹੜੀ ਮਾਰਦੀ ਆ ਪੰਜਾਬ ਨੂੰ।
ਬੰਦ।
ਆ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਵੀ ਮੁੰਡੇ ਆਏ ਹੋ ਗਏ, ਫਲਾਣਾ ਹੋ ਗਿਆ, ਆਹ ਦੇਖੋ ਅਸਲ 'ਚ ਪੰਜਾਬ ਇਹ ਹੈ ਜਿਹੜਾ
ਸਹੀ ਗੱਲ,
ਐਵੇਂ ਕਹਿੰਦੇ ਨਸ਼ਿਆਂ 'ਚ ਆ ਸਾਡਾ ਜਿਹੜਾ ਅਸਲੀ ਪੰਜਾਬ ਆ ਯੋਧਿਆਂ ਦਾ।
ਇਹ ਹੈ ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਹੈ, ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ।
ਹਾਂਜੀ,
ਸਹੀ ਗੱਲ।
ਇਹਨੂੰ ਮੀਡੀਆ ਜੋ ਪੰਜਾਬ ਦਾ ਬਹੁਤ ਸੁਹਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ, ਜਿਉਂ ਮੈਂ ਆਇਆ ਹੀ ਹਾਂ ਹਲੇ, ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ।
ਅੱਛਾ ਬਾਈ, ਹਾਂ।
ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣਗੇ।
ਪਰ ਬਾਈ ਜੱਸ, ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ ਬਾਈ, ਇਹ ਪੰਜਾਬ ਨੂੰ ਮਾਰਨ ਵਾਲੇ ਹੜ੍ਹ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ, ਤੂੰ ਇੱਥੇ ਆਇਆ ਮੈਂ ਵੀ ਕਰਕੇ ਆਇਆ, ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ, ਸੜਕਾਂ ਤੋਂ ਹੀ ਮੁੜ ਜਾਂਦੇ ਆ ਪਿੱਛੇ, ਹਾਈਵੇ ਤੋਂ ਮੁੜ ਗਏ। ਅਸੀਂ ਜਿੱਥੋਂ ਤੱਕ ਜਾ ਕੇ ਆਏ, ਟੁੱਟੀ ਆ ਰਾਵੀ, ਉੱਥੋਂ ਤੱਕ ਕੋਈ ਪਹੁੰਚਦਾ ਨਹੀਂ। ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ, ਵੀ ਏਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਬਾਈ 8-8 ਫੁੱਟ ਬਰੇਤੀਆਂ ਚੜ ਗਈਆਂ, ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ।
ਹਾਂ ਹਾਂ ਬਿਲਕੁਲ ਬਾਈ,
ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ 100-100 ਰੁਪਿਆ ਵੀ ਆਪਾਂ ਜੇਬ ਚੋਂ ਪਾਗੇ ਯਾਰ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ, ਸਾਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ।
ਵੀਰ ਜੀ ਇੱਕ ਗੱਲ ਹੋਰ, ਇਹ ਸਾਨੂੰ ਹੜ੍ਹਾਂ ਚ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ
ਹਾਂ, ਪੂਰੀ 10-15 ਦਿਨ ਬਾਅਦ।
ਮਾਝਾ ਨਹੀਂ, ਸਾਰਾ ਪੰਜਾਬ ਹੀ ਆਪਾਂ ਇਧਰ ਉਲਝੇ ਪਏ ਆ।
ਇਹ ਗੱਲ ਦੱਸ ਦੋ ਵੀ ਆਹ ਦੋ ਚਾਰ ਸਿਰਫ 2-4 ਦਿਨ ਆ ਸਾਡੇ ਪੈਰ ਲੱਗਣਾ ਤੋਂ ਅਸੀਂ ਚੜ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਵੀ ਸਿਰਫ 4 ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ।
ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ, ਅੱਜ 30 ਤਰੀਕ ਆ ਨਾ, ਕੱਲ ਨੂੰ 31 ਤਰੀਕ ਆ। ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਉਡੀਕਿਆ, ਇੰਨਾ ਪੰਜਾਬ 'ਚ ਮਾੜਾ ਹਾਲ ਹੋਇਆ ਪਿਆ। CISF ਦੀਆਂ ਟੀਮਾਂ ਲਿਆ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ। ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ, ਕੰਟਰੋਲ ਹੀ ਹੈ ਨਹੀਂ, ਤੇ ਮਰਜ਼ੀ ਕਰਨਗੇ ਡੋਬਣਗੇ ਸਾਨੂੰ ਇਹ।
ਡੋਬਣ ਗਈ ਬਾਈ, ਕੋਈ ਸ਼ੱਕ।
ਡੋਬਤਾ ਜੀ ਡੋਬਤਾ।
ਨਾਲੇ ਜਿੰਨਾ ਕੁ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ। ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ, ਇਦੋਂ ਪਹਿਲਾਂ ਪਾਣੀ ਬਹੁਤ ਸੀ, ਪਰ ਜਿੰਨੀ ਕੁ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ। ਉਹ ਤੁਹਾਡੇ ਵਰਗੇ ਭਰਾ ਹੋ ਗਏ, ਹੋਰ ਜਿਹੜੇ ਸੁਹਿਰਦ ਜਿੰਨੇ ਵੀ ਭਰਾ ਨੇ, ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ।
ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਦੋਂ ਪਹਿਲਾਂ ਪ੍ਰਾਇਓਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ, ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ, ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ, ਰਸ ਦਾ ਵੀ ਪ੍ਰਬੰਧ ਆ ਰਿਹਾ। ਜਿਹੜਾ ਕੰਮ ਬਾਅਦ ਚੋਂ ਹੋਣਾ, ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਹੰਡਾਉਣਾ ਇਹਨਾਂ ਨੇ ਆ ਨਾ ਬਾਈ, ਇਹਨਾਂ ਦੀ ਖੇਤਾਂ 'ਚ ਮੁੜ ਕੇ ਕਣਕ ਆਉਣੀ ਹੈ, ਬਿਮਾਰੀਆਂ ਇੱਥੇ ਲੱਗਣਗੀਆਂ। ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ। ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ 5 ਘਰ ਗਿਰੇ ਨੇ ਤਾਂ ਅਸੀਂ ਇਹਨਾਂ ਨੂੰ ਬਣਾ ਕੇ ਦੇਵਾਂਗੇ, ਜੇ ਅਗਲੇ ਪਿੰਡ 'ਚ ਕਿਸੇ ਦੀ ਜ਼ਮੀਨ ਦਾ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਬਣਾ ਕੇ ਦੇਵਾਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਏ ਉਰੇ।
ਇੱਕ ਨਾ ਜਾਂ ਸੋਰ ਆ ਬਾਈ ਗੱਲ, ਆਮ ਤੌਰ ਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ, ਲੋੜਵੰਦ ਰਹਿ ਜਾਂਦੇ ਆ, ਬੇਲੋੜੇ ਲੈ ਜਾਂਦੇ ਆ। ਇਹ ਵੀ ਗੌਰ ਕਰਨ ਵਾਲੀ ਗੱਲ ਆ, ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਂ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਅੱਡਾਂ ਕਿਸੇ ਦੇ ਅੱਗੇ, ਹਨਾ।
ਮੈਂ ਕੀ ਕਹਿ ਕੇ ਹਟਿਆ ਮੈਂ ਬਾਈ, ਬਹੁਤ ਔਖਾ ਹੈ, ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ, ਬਹੁਤ ਔਖਾ ਆਪਣੇ ਬੰਦਿਆਂ ਵਾਸਤੇ।
ਹਾਂ, ਇਹੀ ਗੱਲ ਕਰਦੇ ਬਾਈ। ਚੰਗਾ ਬਾਈ, ਧੰਨਵਾਦ। ਬੋਲੇ ਸੋ ਨਿਹਾਲ।